ਕਿਥੇ ਪਾਈ ਜੇ ਵੋਟ?
ਵੋਟ ਕਿੱਥੇ ਪਾਈ ਜੇ?
ਕਿਹਨੂੰ ਪਾਈ ਜੇ?
ਬਿਲਕੁਲ, ਦੇਖੋ ਜਰਾ, ਅਮਨ ਸ਼ੇਰ ਸਿੰਘ ਦੇ ਚਿਹਰੇ ਦੀ ਸਮਾਈ ਕੇ ਸਾਥ।
ਦੱਸੋ ਪਹਿਲਾਂ।
ਆਪਣੀ ਪਰਚੀ ਲੈ ਲਓ ਜੀ।
ਮੇਰੀ ਸਲਿੱਪ ਕਰ ਦਿਓ ਜੀ।
ਮਿੱਠੂ ਜੀ ਸ਼ਿੰਗਾਰੀ ਜੀ, ਅਗਲੇ ਕਾਊਂਟਰ ਤੇ ਇਹਨਾਂ ਦੀ ਵੋਟ ਹੈ। ਲਗਾਤਾਰ ਦੇਖ ਰਹੇ ਹੋ NRI today ਤੇ ਸਵੇਰ ਤੋਂ ਹੀ ਸਭ ਤੋਂ ਤੇਜ਼ ਖਬਰ ਹੈ, ਸਭ ਤੋਂ ਫਾਸਟ ਖਬਰ ਹੈ ਔਰ ਜਦ ਤੋਂ ਪਹਿਲੀ ਵੋਟ ਪਈ ਹੈ ਤਦ ਤੋਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਹੋ ਜਿਹੀ। ਸੋ ਉਹਨਾਂ ਵੱਲੋਂ ਪਰਚੀ ਜਿਹੜੀ ਹੈ, ਸਲਿੱਪ ਜਿਹੜੀ ਹੈ ਅੱਗੇ ਦੇ ਦਿੱਤੀ। ਮਿੱਠੂ ਜੀ, ਦੇਖਿਓ, ਹੁਣ ਨਿਸ਼ਾਨੀ ਲੱਗ ਚੁੱਕੀ ਹੈ, ਵੋਟ ਉਹਨਾਂ ਨੂੰ ਮਿਲ ਚੁੱਕੀ ਹੈ। ਹੁਣ ਇਹ ਮਤਦਾਨ ਕਰਨਗੇ, VOTING ਕਰਨਗੇ। ਇਸ ਦੇ ਬਾਅਦ ਵੋਟ ਦਾ ਇਸਤੇਮਾਲ ਹੋਏਗਾ।
ਭਾਈ ਅੱਗੇ।
ਸੋ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਔਰ ਅੰਮ੍ਰਿਤ ਕਲਸੀ, ਸੋ ਉਹਨਾਂ ਵੱਲੋਂ ਇਹ ਤਸਵੀਰਾਂ ਜਿਹੜੀਆਂ ਤੁਸੀਂ ਲਾਈਵ ਔਰ ਸਾਫ਼ ਤਸਵੀਰਾਂ ਦੇਖ ਰਹੇ ਹੋ, ਲਾਈਵ ਤਸਵੀਰਾਂ ਦੇਖ ਰਹੇ ਹੋ। ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਹੋਣੀ ਆਪਣੇ ਕੀਮਤੀ ਵੋਟ ਦਾ ਇਸਤੇਮਾਲ ਕਰਦੇ ਹੋਏ ਪੋਲਿੰਗ ਅਫਸਰ ਦੇ ਕੋਲ ਉਹ ਪਹੁੰਚ ਚੁੱਕੇ। ਪੋਲਿੰਗ ਅਫਸਰ ਉਹਨਾਂ ਨੇ ਵੈਰੀਫਿਕੇਸ਼ਨ ਕੀਤੀ ਔਰ ਉਹਨਾਂ ਦੀ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਹੋਣੀ ਵੋਟ ਕਰ ਰਹੇ ਨੇ, ਲੋਕ ਸਭਾ ਉਮੀਦਵਾਰ ਨੇ।
ਭਾਜੀ, ਭਾਜੀ, ਇੱਧਰ ਆਓ, ਇੱਧਰ।
ਲੋਕ ਸਭਾ ਸੀਟ ਗੁਰਦਾਸਪੁਰ ਤੋਂ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਸੋ ਆਪਣੀ ਮਤ ਦਾ ਦਾਨ ਕਰਦੇ ਹੋਏ, ਯਾਨੀ ਕਿ VOTING ਕਰਦੇ ਹੋਏ, ਵੋਟ ਕਰਦਿਆਂ ਤੁਸੀਂ ਲਾਈਵ ਤਸਵੀਰਾਂ ਨਜ਼ਰ ਆ ਰਹੀਆਂ ਨੇ ਤੁਹਾਨੂੰ ਤੁਹਾਡੀ ਸਕਰੀਨ ਤੇ। ਸੋ ਦੇਖ ਪਾ ਰਹੇ ਹੋ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਹੋਣੀ ਹੈ। ਸੋ ਇਸ ਵੇਲੇ ਦੇਖ ਰਹੇ ਹੋ ਤੁਸੀਂ, ਇੱਧਰ ਦੇਖੋ ਸਰ।
ਕਾਹਦੀ ਯਾਰ ਟੈਨਸ਼ਨ ਸਾਨੂੰ ਕਾਹਦੀ ਹੋਵੇ? ਇੱਕ ਪਾਸੇ ਡਿਪਟੀ ਸੀਐਮ, ਦੂਜੇ ਪਾਸੇ ਡਿਪਟੀ ਸਪੀਕਰ, ਤੀਜੇ ਪਾਸੇ ਕੈਬਨਿਟ ਮੰਤਰੀ ਰਿਹਾ। ਅਸੀਂ ਕੀ ਆ? ਐਮਐਲਏ ਬਣੇ, ਲੋਕਾਂ ਨੇ ਫਤਵਾ ਦਿੱਤਾ, ਮਾਣ ਸਤਿਕਾਰ ਕੀਤਾ। ਫਿਕਰ ਤੇ ਇਹਨਾਂ ਨੂੰ ਹੋਵੇ ਜਿਨ੍ਹਾਂ ਦੇ ਕੱਦ ਬੜੇ ਬੜੇ ਵੱਡੇ। ਸਾਡੇ ਕੋਲ ਤੇ ਆਉਣਾ ਹੀ ਹੈ, ਜਾਣਾ ਕੱਖ ਨਹੀਂ ਸਾਡੇ ਕੋਲ। ਕਿਹਦਾ? ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਵੋਟ ਪਾਉਣ ਨੂੰ ਬਹੁਤ ਵਧੀਆ ਉਤਸ਼ਾਹ ਦੇਖਣ ਨੂੰ ਨਜ਼ਰ ਆ ਰਿਹਾ ਜੀ, ਕਿਉਂਕਿ ਲੰਮੇ ਸਮੇਂ ਤੋਂ ਸਿਸਟਮ ਤੇ ਦੇਖਿਆ ਹੀ ਹੈ ਲੋਕਾਂ ਨੇ, ਹੁਣ ਥੋੜਾ ਚੇਂਜ ਜਿਹੜਾ ਉਹ ਕਰਨਾ ਚਾਹੁੰਦੇ ਨੇ ਔਰ ਉਹਦੀ ਤਿਆਰੀ 'ਚ ਹੈ। ਬਿਲਕੁਲ ਠੀਕ ਹੈ ਜੀ, ਉਹਨਾਂ ਨੇ ਜਿੰਨੇ ਵੀ ਪ੍ਰਬੰਧ ਕੀਤੇ ਨੇ, ਬਹੁਤ ਬਹੁਤ ਵਧੀਆ ਕੀਤੇ ਜੀ। ਲੋਕਾਂ ਦੇ ਵਿੱਚ ਇੱਕ, ਮੈਂ ਕਹਿ ਸਕਦਾ, ਉਹਨਾਂ ਦੀ ਅੱਖਾਂ ਦੇ ਵਿੱਚ ਇੱਕ ਆਸ ਆ ਵੀ ਅੱਗੇ ਰਵਾਇਤੀ ਪਾਰਟੀਆਂ ਨੂੰ ਮੌਕਾ ਦੇ ਕੇ ਵੇਖ ਲਿਆ, ਹੁਣ ਇੱਕ ਮੌਕਾ ਜਿਹੜਾ ਆਮ ਆਦਮੀ ਪਾਰਟੀ ਨੂੰ ਫਿਰ ਦੇਈਏ।
ਇਲੈਕਸ਼ਨ ਕਮਿਸ਼ਨ ਨੇ ਤੇ ਪ੍ਰਬੰਧ ਕੀਤੇ ਨੇ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਕੀ ਪ੍ਰਬੰਧ ਨੇ?
ਬੱਚਾ ਤੁਹਾਡਾ ਜੀ। ਹਾਂਜੀ।
ਪਾਰਟੀ ਦੇ ਕੀ ਪ੍ਰਬੰਧ ਹੈ? ਤੁਹਾਡੀ ਵੱਲੋਂ ਕਿਹੋ ਜਿਹੇ ਪ੍ਰਬੰਧ ਨੇ?
ਪਾਰਟੀ ਦੇ ਜਿਹੜੇ ਪ੍ਰਬੰਧ ਹੁੰਦੇ ਨੇ, ਉਹ ਕਰੀਦੇ ਆ ਜੀ। ਔਰ ਮੈਂ ਇੱਕ ਗੱਲ ਤੇ ਕਲੀਅਰਲੀ ਕਹਿ ਦੇਣਾ ਚਾਹੁੰਦਾ ਵਾਂ ਵੀ ਇਹ ਜਿਹੜਾ ਆਪਾਂ ਕੰਮ ਕੀਤਾ, ਭਾਵੇਂ ਚਾਹੇ ਬਿਜਲੀ ਦੇ ਅਕੋਰਡਿੰਗ, ਚਾਹੇ ਸ਼ਹੀਦਾਂ ਦੇ ਪਰਿਵਾਰ ਦੇ ਅਕੋਰਡਿੰਗ, ਚਾਹੇ ਕੋਲੇ ਦੀਆਂ ਖਾਨਾਂ ਦੇ ਅਕੋਰਡਿੰਗ, ਚਾਹੇ ਥਰਮਲ ਪਲਾਂਟ ਦੇ ਅਕੋਰਡਿੰਗ, ਜਿਹੜਾ ਕੰਮ ਕੀਤਾ ਉਹ ਕਾਬਿਲੇ ਤਾਰੀਫ ਆ। ਆਪਾਂ ਰਿਪੋਰਟ ਕਾਰਡ ਲੋਕਾਂ 'ਚ ਲੈ ਕੇ ਗਏ ਆ। ਜੇ ਲੋਕ ਵੇਖਣਗੇ, ਇੱਕ ਪਾਸੇ 75 ਸਾਲ ਆ, ਇੱਕ ਪਾਸੇ 2 ਸਾਲ ਹੋਏ ਆ, ਜੇ ਦੋਵਾਂ ਸਾਲਾਂ ਦੇ ਵਿੱਚ ਵਿੱਚ ਇੰਨਾ ਕੰਮ ਕੀਤਾ ਆਪਾਂ, ਤੇ ਮੈਨੂੰ ਇੰਨਾ ਪਤਾ ਹੈ ਵੀ ਲੋਕਾਂ ਨੂੰ ਇਹ ਹੈ ਵੀ ਇਹੋ ਪਾਰਟੀ ਹੈ ਜਿਹੜੀ ਕੰਮ ਕਰ ਸਕਦੀ ਹੈ, ਨਹੀਂ ਤੇ ਹੋਰ ਨਹੀਂ। ਬਹੁਤ ਮਹਾਰਾਜ ਦੀ ਕਿਰਪਾ ਜੀ, ਔਰ ਮੈਨੂੰ ਮਾਣ ਵੀ ਹੈ, ਔਰ ਲੋਕਾਂ ਦੇ ਵਿੱਚ ਇੱਕ ਫਤਵਾ ਹੈ, ਕਿਉਂਕਿ ਲੋਕਾਂ ਦੇ ਵਿੱਚ ਇੱਕ ਜਦੋਂ ਕਿਸੇ ਦੇ ਦਿਲ 'ਚ ਘਰ ਕਰ ਲੈਂਦੀ ਹੈ ਨਾ ਕੋਈ ਪਾਰਟੀ, ਫਿਰ ਉਹ ਜਾਂਦੀ ਨਹੀਂ। ਜਿਸ ਤਰ੍ਹਾਂ ਦਿੱਲੀ 'ਚ ਇੱਕ ਮੌਕਾ ਦਿੱਤਾ ਲੋਕਾਂ ਨੇ, ਉਸ ਤੋਂ ਬਾਅਦ ਤਿੰਨ ਵਾਰੀ ਮੈਂ ਕਹਿ ਸਕਦਾ ਵੀ ਉਹਨਾਂ ਨੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ ਬਣਾਈ। ਮੈਂ ਵੇਖੋ, ਲੋਕ ਸਭਾ ਦੀ ਗੱਲ ਕਰਾਂ ਤੇ ਹਲਕੇ ਦੇ ਵਿੱਚੋਂ ਕੰਮ ਹੋਏ ਕਿਹੜੇ ਆ? ਜਿਨ੍ਹਾਂ ਨੂੰ ਬਣਾਇਆ, ਜੇ ਸਨੀ ਦਿਓਲ ਬਣਾਇਆ ਉਹ ਨਹੀਂ ਲੱਭਾ, ਜੇ ਕਾਂਗਰਸ ਨੂੰ ਮੌਕਾ ਦੇ ਕੇ ਵੇਖਿਆ ਤੇ ਉਹ ਨਹੀਂ ਲੱਭੇ। ਸੋ ਕਹਿਣ ਦਾ ਭਾਵ ਹੁਣ ਲੋਕਾਂ ਨੇ ਡਿਸਾਈਡ ਕਰਨਾ ਵੀ ਕਰਨਾ ਕੀ ਹੈ। ਸਾਰੇ ਰੁਕੇ ਕੰਮ ਨੇ, ਠੀਕ ਆ। ਮੈਂ ਕਹਿੰਦਾ ਵੀ ਪਰਮਾਤਮਾ ਬਲ ਬਖਸ਼ੇ, ਸਭ ਤੋਂ ਪਹਿਲਾਂ ਜਿਹੜੇ ਮੇਨ ਮੇਨ ਕੰਮ ਆ ਜਿਹੜੇ, ਉਹਨਾਂ ਨੂੰ ਤਰਜੀਹ ਦੇ ਕੇ, ਚਾਹੇ ਇੰਡਸਟਰੀ ਦਾ ਹੋਇਆ, ਚਾਹੇ।